ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕੇ ਠਾਕੁਰ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਖੁਸ਼ਦੀਪ ਕੌਰ ਹੈ ਤੇ ਮੈਂ ਹੁਣ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਹਾਂਜੀ, ਜਿਵੇਂ ਕਿ ਹੁਣ ਸਾਡੇ ਸਕੂਲ ਦੀ ਨਵੀਂ ਸਟਾਰਟ ਹੋਈ ਹੈ, ਸਾਰੇ ਦੇ ਐਡਮਿਸ਼ਨਸ ਓਪਨ ਹੋ ਚੁੱਕੇ ਨੇ। ਸਾਡੇ ਸਕੂਲ ਦਾ ਪਹਿਲਾ ਦਿਨ ਹੈਗਾ, ਸਾਰੇ ਦੀ ਵਧੀਆ ਅੱਗੇ ਅੱਗੇ ਕਲਾਸਾਂ 'ਚ ਵੱਧ ਚੁੱਕੇ ਨੇਗੇ। ਸਾਨੂੰ ਬਹੁਤ ਚੰਗਾ ਲੱਗਿਆ ਅੱਜ ਸਕੂਲ 'ਚ ਆ ਕੇ। ਸਾਡੇ ਸਾਰੇ ਸਟਾਫ ਤੇ ਪ੍ਰਿੰਸੀਪਲ ਸਰ ਨੇ ਸਾਡਾ ਸਵਾਗਤ ਕੀਤਾ, ਸਾਨੂੰ ਹਲਦੀ ਦੇ ਟਿੱਕੇ ਲਗਾਏ। ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਕਿ ਅੱਜ ਅਸੀਂ ਨਵੀਂ ਕਲਾਸ 'ਚ ਹੋ ਗਏ, ਵਧੀਆ ਸਕੂਲ ਦੇ ਵਿੱਚ ਆਏ ਤੇ ਇੱਥੇ ਦੀ ਪੜ੍ਹਾਈ ਤੇ ਸਹੂਲਤਾਂ ਹੋਰ ਵੀ ਜ਼ਿਆਦਾ ਵਧੀਆ ਨੇ। ਟੀਚਰਸ ਇੰਨੇ ਪਿਆਰ ਨਾਲ ਗੱਲ ਕਰਦੇ ਨੇ, ਉਹਨਾਂ ਦਾ ਪੜ੍ਹਾਉਣ ਦਾ ਤਰੀਕਾ, ਸਮਝਾਉਣ ਦਾ ਤਰੀਕਾ ਸਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਹੈ। ਤੇ ਮੇਰੇ ਅਕੋਰਡਿੰਗ ਤਾਂ ਸਕੂਲ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ ਤੇ ਹੋਣੀ ਵੀ ਨਹੀਂ ਚਾਹੀਦੀ। ਜਿਵੇਂ ਸਾਡੇ ਟੀਚਰਸ ਤੇ ਸਟਾਫ ਸਾਨੂੰ ਸਹੂਲਤਾਂ ਦਿੰਦੇ ਨੇ, ਸਾਨੂੰ ਪੜ੍ਹਾਉਂਦੇ ਨੇ, I think ਉਹਨਾਂ ਦਾ ਬੈਸਟ ਹੈ ਜਿੰਨਾ ਉਹ ਆਪਣਾ ਦੇ ਰਹੇ ਨੇ, ਬਹੁਤ ਜ਼ਿਆਦਾ ਬੈਸਟ ਦੇ ਰਹੇ ਨੇਗੇ। ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹ ਵੱਡੀਆਂ ਕਲਾਸਾਂ 'ਚ ਹੋ ਗਏ ਤਾਂ ਹੋਰ ਵੀ ਜ਼ਿਆਦਾ ਮਿਹਨਤ ਕਰਕੇ ਅੱਗੇ ਵਧੀਏ, ਆਪਣੇ ਟੀਚਰਸ ਦਾ ਜਿਹੜਾ ਉਹਨਾਂ ਨੇ ਸਾਨੂੰ ਪੜ੍ਹਾਇਆ, ਉਹਨਾਂ ਦਾ ਆਦਰ ਪਾਈਏ। ਸਾਡੇ ਸਕੂਲ ਦਾ ਟਾਈਮ ਜੀ 8 ਵਜੇ ਕਰਤਾ ਤੇ 8 ਵਜੇ ਸਹੀ ਟਾਈਮ ਹੈਗਾ, ਕਿਉਂਕਿ ਹੁਣ ਗਰਮੀਆਂ ਦਾ ਟਾਈਮ ਆ ਰੱਖਿਆ ਹੈਗਾ ਤੇ ਸਵੇਰੇ ਉੱਠ ਕੇ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੁੰਦਾ ਹੈਗਾ। ਸਵੇਰੇ ਜਲਦੀ ਉੱਠ ਕੇ ਸਕੂਲ ਆਉਂਦੇ ਹਾਂ ਤਾਂ ਵਧੀਆ ਲੱਗਦਾ, ਮਤਲਬ ਕਿ ਵਧੀਆ ਟਾਈਮ ਹੁੰਦਾ ਸਾਡੇ ਲਵੇ ਬ੍ਰੇਕਫਾਸਟ ਵਗੈਰਾ ਕਰਨ ਦਾ, ਸਹੀ ਟਾਈਮ ਹੈ। ਹਾਂਜੀ, ਸਾਡੇ ਸਕੂਲਾਂ ਨੂੰ ਹੁਣ ਕਾਫੀ ਸਾਰੇ ਸਕੂਲ ਮਤਲਬ ਕਿ ਪੰਜਾਬ ਦੇ ਵਿੱਚੋਂ ਚੁਣੇ ਗਏ ਨੇ, ਜਿਨ੍ਹਾਂ ਨੂੰ ਹੁਣ ਸੈਂਟਰਲ ਬੋਰਡ ਕਰ ਦਿੱਤਾ ਗਿਆ ਹੈ, PM ਸ਼੍ਰੀ ਬਣਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਸਾਡਾ ਸਕੂਲ ਹੈ। ਪਾਤੜਾਂ ਦੇ ਵਿੱਚ ਦੋ ਸਕੂਲ ਚੁਣੇ ਗਏ ਨੇ, ਸ਼ੁਤਰਾਣਾ ਸਕੂਲ ਤੇ ਪਾਤੜਾਂ ਸਕੂਲ। ਇਹਦੇ ਨਾਲ ਕਾਫੀ ਸਾਰੀਆਂ ਸਹੂਲਤਾਂ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਨੇ। ਸਕੂਲ ਦੇ ਵਿੱਚ ਇੰਸਟਰੂਮੈਂਟਸ ਆਏ ਨੇ ਨਿਊ, ਪਲੇਗਰਾਊਂਡ ਲਈ ਕਾਫੀ ਸਾਰਾ ਸਮਾਨ ਆਇਆ ਹੈਗਾ, ਜਿਵੇਂ ਬੱਚਿਆਂ ਨੇ ਮਤਲਬ ਕਿ ਸਪੋਰਟਸ ਲਈ, ਯੋਗਾ ਲਈ ਕਾਫੀ ਜ਼ਿਆਦਾ ਸਮਾਨ ਆਇਆ ਹੈਗਾ। ਤੇ ਜਿਹੜੇ ਸਾਡੀ ਕਲਾਸ ਨੇ, ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਸਮਾਰਟ ਜਿਹੜੀ ਐਪਲੀਕੇਸ਼ਨਸ ਲਗਾਈਆਂ ਗਈਆਂ ਨੇ, ਜਿਵੇਂ ਕਿ ਸਾਡੇ ਸਕੂਲ ਦੇ ਕਮਰਿਆਂ ਦੇ ਵਿੱਚ ਸਮਾਰਟ ਜਿਹੜੇ ਐਂਡਰੋਇਡ ਦੀ ਟਾਈਪ ਵੱਡੀ LEDs ਨੇ, ਉਹ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਪੜ੍ਹਨ ਨਾਲ ਹੋਰ ਵੀ ਜ਼ਿਆਦਾ ਆਸਾਨੀ ਹੁੰਦੀ ਹੈ।
ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਮੈਂ ਜਤਿੰਦਰ ਕੁਮਾਰ ਬਾਂਸਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ, ਜੋ ਕਿ PM ਸ਼੍ਰੀ ਦੇ ਤਹਿਤ ਆ ਗਿਆ ਹੈ, ਸੇਵਾ ਨਿਭਾ ਰਿਹਾ ਹਾਂ। ਅੱਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਰੇ ਪੰਜਾਬ ਦਾ ਟਾਈਮ 8 ਤੋਂ 2 ਹੋਇਆ ਹੈ। ਗਰਮੀ ਜ਼ਿਆਦਾ ਹੋ ਗਈ ਹੈ ਤਾਂ 8 ਤੋਂ 2 ਟਾਈਮ ਬਿਲਕੁਲ ਠੀਕ ਬੈਠਦਾ ਹੈ। ਵਿਦਿਆਰਥੀਆਂ ਲਈ, ਵਿਦਿਆਰਥੀਆਂ ਨੂੰ ਮੋਟੀਵੇਟ ਕਰਨ ਲਈ ਅਸੀਂ ਵਿਦਿਆਰਥੀਆਂ ਦਾ ਅੱਜ ਪਹਿਲੇ ਦਿਨ ਸਵਾਗਤ ਕੀਤਾ ਹੈ, ਉਹਨਾਂ ਨੂੰ ਗਿਫਟ ਆਦਿ ਨਾਲ ਉਹਨਾਂ ਦਾ ਸਵਾਗਤ ਕੀਤਾ ਜੀ।
ਕੀ ਲੱਗਦਾ ਬੱਚਿਆਂ ਦੇ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਦੀ ਪੜ੍ਹਾਈ ਦੇ ਪ੍ਰਬੰਧ ਹੋਣਗੇ?
ਬੱਚਿਆਂ ਦੀ ਮੈਂ ਪੂਰਾ ਆਸ਼ਵਾਸਨ ਦਿੰਦਾ ਕਿ ਜਿਹੜਾ ਵਿਦਿਆਰਥੀਆਂ ਦੀ ਪੜ੍ਹਾਈ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਚੱਲੂਗੀ। ਸਾਡੇ ਕੋਲ ਨਵੀਂ ਟੈਕਨੋਲੋਜੀ ਦੀ ਕਾਫੀ ਉਹ ਹੋ ਗਈਆਂ ਹਨ, ਜਿਵੇਂ ਕਿ ਪ੍ਰੋਜੈਕਟਰ, ਆਪਣੇ ਇੰਟਰੈਕਟਿਵ ਟਰਮੀਨਲ, ਇੱਥੋਂ ਤੱਕ ਕਿ ਲੈਪਟੋਪ ਅਤੇ ਆਪਣੇ ਜਿਹੜੇ ਟੈਬਲੇਟ ਨੇ, ਉਹਦੇ ਨਾਲ ਅਸੀਂ ਚੰਗੀ ਤਰ੍ਹਾਂ ਨਾਲ ਨਵੀਂ ਟੈਕਨੋਲੋਜੀ ਨਾਲ ਪੜ੍ਹਾਵਾਂਗੇ ਜੀ, ਅਤੇ ਵਿਦਿਆਰਥੀਆਂ ਦੇ ਹਰ ਪੀਰੀਅਡ ਕੋਲ ਸਾਰੇ ਪੀਰੀਅਡ ਲੱਗਣਗੇ।
ਇੱਕ ਟਾਈਮ ਜਿਹੜਾ 2 ਤੋਂ 8 ਤੋਂ 2 ਹੋਇਆ, ਆਉਣ ਵਾਲੇ ਸਮੇਂ ਦੋ ਸ਼ਿਫਟਾਂ ਹੋਣਗੀਆਂ ਜੀ?
ਹਾਂਜੀ, ਆਉਣ ਵਾਲੇ ਸਮੇਂ ਵਿੱਚ ਦੋ ਸ਼ਿਫਟਾਂ ਸਾਡੇ ਸਕੂਲ ਵਿੱਚ ਹੋਣਗੀਆਂ, ਕਿਉਂਕਿ ਸਾਡੇ ਸਕੂਲ ਵਿੱਚ ਕਮਰਿਆਂ ਦੀ ਬਹੁਤ ਜ਼ਿਆਦਾ ਘਾਟ ਹੈ। ਤੁਸੀਂ ਦੇਖ ਹੀ ਲਏ ਹੋ ਕਿ ਸਾਡੇ ਸਕੂਲ ਵਿੱਚ ਲਗਭਗ 13-14 ਕਮਰੇ ਹੀ ਹਨ ਅਤੇ ਕਲਾਸਾਂ 23-24 ਦੇ ਕਰੀਬ ਹਨ ਅਤੇ 1000 ਵਿਦਿਆਰਥੀ ਇਸ ਵਿੱਚ ਪੜ੍ਹ ਰਿਹਾ ਹੈ ਜੀ।
ਕੀ ਮੰਗ ਕਰਦੇ ਹੋ?
ਤਾਂ ਸਰਕਾਰ ਵੱਲੋਂ ਇਹ ਹੀ ਮੰਗ ਹੈ ਕਿ ਸਕੂਲ ਦਾ ਟਾਈਮ ਸਿੰਗਲ ਸ਼ਿਫਟ ਵਿੱਚ ਕੀਤਾ ਜਾਵੇ ਅਤੇ ਸਾਨੂੰ ਜਲਦੀ ਤੋਂ ਜਲਦੀ ਗ੍ਰਾਂਟ ਜਾਰੀ ਕੀਤੀ ਜਾਵੇ ਅਤੇ ਸਾਨੂੰ ਕਮਰਿਆਂ ਦੀ ਜੋ ਘਾਟ ਹੈ, ਉਹ ਪੂਰੀ ਕੀਤੀ ਜਾਵੇ ਜੀ।
ਪਹਿਲਾਂ ਤਾਂ ਸਾਰੇ ਸਾਡੇ ਅਧਿਆਪਕ ਸਾਥੀਆਂ ਨੂੰ ਤੇ ਵਿਦਿਆਰਥੀਆਂ ਨੂੰ ਸਾਡੇ ਨਵੇਂ ਸੈਸ਼ਨ ਦੀ ਸ਼ੁਰੂਆਤ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਸੁਖਦੀਪ ਰਾਣੀ, Math Mistress, PM Shri Government Senior Secondary School Patran. ਅੱਜ ਬੱਚਿਆਂ ਦਾ ਟਾਈਮ ਵੀ ਚੇਂਜ ਹੋਇਆ, 8 ਤੋਂ 2 ਦਾ ਹੋ ਗਿਆ, ਜਿਵੇਂ ਕਿ ਮੌਸਮ ਚੇਂਜ ਹੋਣ ਦੇ ਨਾਲ ਗਰਮੀ ਸਰਦੀ ਦਾ ਟਾਈਮ ਹੁੰਦਾ ਹੈਗਾ। ਤਾਂ ਅੱਜ ਜਿਹੜੇ ਬੱਚਿਆਂ ਦਾ ਨਵਾਂ ਸੈਸ਼ਨ ਵੀ ਸ਼ੁਰੂਆਤ ਵੀ ਹੋ ਰਹੀ ਹੈਗੀ ਤੇ ਬੱਚੇ ਬਹੁਤ ਖੁਸ਼ ਨੇਗੇ ਤੇ ਅਧਿਆਪਕ ਵੀ ਖੁਸ਼ ਨੇ, ਕਿਉਂਕਿ ਸਾਨੂੰ ਨਵੇਂ ਸੈਸ਼ਨ ਦੇ ਵਿੱਚ ਨਵੀਆਂ ਜ਼ਿੰਮੇਵਾਰੀਆਂ ਮਿਲਦੀਆਂ ਨੇਗੀਆਂ। ਤੇ ਬੱਚਿਆਂ ਦਾ ਜਿਹੜਾ ਹੈ ਸਵਾਗਤ ਕੀਤਾ ਗਿਆ ਪ੍ਰਿੰਸੀਪਲ ਸਰ ਵੱਲੋਂ, ਸਟਾਫ ਵੱਲੋਂ, ਤੇ ਬਾਕੀ ਅੱਗੇ ਦੀ ਜਿਵੇਂ ਵੀ ਸਾਨੂੰ ਹਦਾਇਤਾਂ ਜਾਰੀ ਹੋਣਗੀਆਂ, ਉਸ ਤਰ੍ਹਾਂ ਅਸੀਂ ਸਕੂਲਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।